Kesari Chapter 2 ਦਾ ਲੂੰ ਕੰਡੇ ਖੜੇ ਕਰ ਦੇਣ ਵਾਲਾ Teaser ਹੋਇਆ ਰਿਲੀਜ਼। ਇਸ ਦੇ ਵਿੱਚ ਕਹਾਣੀ ਦਿਖਾਈ ਜਾਵੇਗੀ ਜਲ੍ਹਿਆਂਵਾਲੇ ਬਾਗ ਦੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਤੇ Akshay Kumar ਦੀ ਅੱਜ ਅਸੀਂ ਗੱਲ ਕਰਾਂਗੇ, ਜੋ ਕਿ ਬਾਲੀਵੁੱਡ ਦੇ ਖਿਲਾੜੀ ਕਹੇ ਜਾਂਦੇ ਆ। ਦੱਸ ਦਈਏ ਕਿ ਇੱਕ ਵਾਰ ਫਿਰ ਦੇਸ਼ ਭਗਤੀ ਵਾਲੀ ਫਿਲਮ ਲੈ ਕੇ ਆਪਣੇ ਦਰਸ਼ਕਾਂ ਦੇ ਰੂਬਰੂ ਹੋਣਗੇ। 2019 ਦੇ ਵਿੱਚ ਕੇਸਰੀ ਫਿਲਮ ਰਿਲੀਜ਼ ਹੋਈ ਸੀ, ਇਸ ਨੂੰ ਦਰਸ਼ਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ ਤੇ ਹੁਣ ਇੱਕ ਵਾਰ ਫਿਰ Kesari Chapter 2 ਦੇ ਨਾਲ Akshay Kumar ਦਰਸ਼ਕਾਂ ਦੇ ਰੂਬਰੂ ਹੋਣਗੇ। ਦੱਸ ਦਈਏ ਕਿ ਇਸ ਦਾ ਹਾਲ ਹੀ ਦੇ ਵਿੱਚ Teaser ਰਿਲੀਜ਼ ਹੋਇਆ, ਫੈਨਸ ਦੇ ਵੱਲੋਂ Teaser ਕਾਫੀ ਪਸੰਦ ਵੀ ਕੀਤਾ ਜਾ ਰਿਹਾ ਹੈ। ਔਰ ਇਸ Teaser ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜਲ੍ਹਿਆਂਵਾਲੇ ਬਾਗ ਦੀ ਕਹਾਣੀ ਜੋ ਆ ਦਿਖਾਈ ਜਾਵੇਗੀ ਕਿ ਕਿਸ ਤਰੀਕੇ ਦੇ ਨਾਲ ਜਲ੍ਹਿਆਂਵਾਲੇ ਬਾਗ 'ਚ ਕਤਲੇਆਮ ਹੋਇਆ ਸੀ। Kesari Chapter 2 ਦੇ ਅਗਰ Teaser ਦੀ ਗੱਲ ਕਰੀਏ ਤਾਂ ਉਸ ਦੇ ਸ਼ੁਰੂਆਤ ਦੇ ਵਿੱਚ ਕੁਝ ਡਾਇਲੋਗ ਸੁਣਾਈ ਦਿੰਦੇ ਨੇ, ਗੋਲਾਬਾਰੀ ਦੀ ਆਵਾਜ਼ ਆਉਂਦੀ ਹੈ, ਚੀਕਾਂ ਨਜ਼ਰ ਆਉਂਦੀਆਂ ਨੇ ਤੇ ਇਸ ਦੇ ਨਾਲ ਹੀ ਦਰਸ਼ਕ ਜੋ ਹੋਣਗੇ ਇਸ ਦੇ ਅਗਲੇ ਸੀਨ ਨੂੰ ਦੇਖਣ ਦੇ ਲਈ ਕਾਫੀ ਜ਼ਿਆਦਾ ਐਕਸਾਈਟਿਡ ਹੋਣਗੇ, ਉਹਨਾਂ ਦੇ ਵਿੱਚ ਕਿਉਰਿਓਸਿਟੀ ਹੋਵੇਗੀ। ਇਸ ਤੋਂ ਬਾਅਦ ਅੱਗੇ Teaser ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਅੰਮ੍ਰਿਤਸਰ ਦੇ ਸ਼੍ਰੀ ਦਰਬਾਰ ਸਾਹਿਬ ਵਿਖੇ ਦੀ ਝਲਕ ਦਿਖਾਈ ਜਾਂਦੀ ਹੈ, ਜਿੱਥੇ Akshay Kumar ਨਤਮਸਤਕ ਹੁੰਦਾ ਹੋਇਆ ਦਿਖਾਈ ਦਿੰਦੇ ਨੇ। ਇਸ ਤੋਂ ਬਾਅਦ ਉਹਨਾਂ ਨੂੰ ਅਦਾਲਤ ਦੇ ਵਿੱਚ ਇੱਕ ਵਕੀਲ ਦੀ ਵਰਦੀ ਪਾਏ ਹੋਏ ਵੇਖਿਆ ਜਾ ਸਕਦਾ ਹੈ। Akshay Kumar ਦੀ ਗੱਲ ਕਰੀਏ ਤਾਂ ਉਹ Kesari Chapter 2 ਦੇ ਵਿੱਚ ਸ਼੍ਰੀ ਸ਼ੰਕਰਨ ਨਾਇਰ ਦੀ ਭੂਮਿਕਾ ਨਿਭਾਉਣਗੇ, ਜੋ ਕਿ ਆਪਣੇ ਸਮੇਂ ਦੇ ਇੱਕ ਨਿਡਰ ਵਕੀਲ ਸੀ। ਜਲ੍ਹਿਆਂਵਾਲੇ ਬਾਗ ਕਤਲੇਆਮ ਤੋਂ ਬਾਅਦ ਉਹਨਾਂ ਵਿੱਚ ਬ੍ਰਿਟਿਸ਼ ਸਾਮਰਾਜ ਦਾ ਸਾਹਮਣਾ ਕਰਨ ਦੀ ਹਿੰਮਤ ਸੀ। Teaser ਵਿੱਚ ਇੱਕ ਡਾਇਲੋਗ ਵੀ ਹੈ, ਜਿਸ ਨੂੰ ਸੁਣ ਕੇ ਤੁਹਾਨੂੰ ਕਾਫੀ ਉਤਸ਼ਾਹ ਵੀ ਮਿਲੇਗਾ। ਤਾਂ ਦੱਸ ਦਈਏ ਕਿ ਇਸ ਦਾ ਜੋ ਆ ਰਿਲੀਜ਼ਿੰਗ ਡੇਟ ਦੀ ਪਹਿਲੇ ਹੀ ਅਨਾਉਂਸਮੈਂਟ ਹੋ ਚੁੱਕੀ ਸੀ। 18 ਅਪ੍ਰੈਲ ਨੂੰ 2025 ਨੂੰ ਇਹ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਕਰਨ ਸਿੰਘ ਤਿਆਗੀ ਦੁਆਰਾ ਨਿਰਦੇਸ਼ਿਤ ਅਤੇ ਧਰਮਾ ਪ੍ਰੋਡਕਸ਼ਨ ਦੇ ਬੈਨਰ ਹੇਠਾਂ ਇਹ ਫਿਲਮ ਬਣਾਈ ਗਈ ਹੈ। ਫਿਲਮ ਵਿੱਚ Akshay Kumar ਤੋਂ ਇਲਾਵਾ ਐਕਟਰੈਸ ਅਨੰਨਿਆ ਪਾਂਡੇ ਅਤੇ ਐਕਟਰ ਆਰ ਮਾਧਵਨ ਵੀ ਮੁੱਖ ਭੂਮਿਕਾਵਾਂ ਦੇ ਵਿੱਚ ਨਜ਼ਰ ਆਉਣਗੇ। ਉਹਦੀ ਜੇਕਰ Akshay Kumar ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਆਖਰੀ ਵਾਰ ਫਿਲਮ ਸਕਾਈ ਫੋਰਸ ਦੇ ਵਿੱਚ ਵੇਖਿਆ ਗਿਆ ਸੀ। Kesari Chapter 2 ਤੋਂ ਇਲਾਵਾ ਉਹਨਾਂ ਕੋਲ ਭੂਤ ਬੰਗਲਾ, ਹਾਊਸਫੁੱਲ 5, ਜੋਲੀ LLB 3 ਅਤੇ welcome ਵਰਗੀਆਂ ਫਿਲਮਾਂ ਪਾਈਪਲਾਈਨ ਦੇ ਵਿੱਚ ਨੇ। ਇਸ ਤੋਂ ਇਲਾਵਾ ਇਹ ਫਿਲਮ ਜੋ ਆ 18 ਅਪ੍ਰੈਲ ਨੂੰ ਰਿਲੀਜ਼ ਹੋਵੇਗੀ। ਸੋ ਇਹ ਦੇਖਣਾ ਹੋਵੇਗਾ ਕਿ ਫੈਨਸ ਨੂੰ Kesari Chapter 2 ਫਿਲਮ ਕਿੰਨੀ ਕੁ ਪਸੰਦ ਆਉਂਦੀ ਹੈ।